ਕੱਲ ਅਕਾਲੀ ਦਲ ਦੇ ਵਿੱਚ ਬਹੁਤ ਉਥਲ-ਪੁਥਲ ਦੇਖਣ ਨੂੰ ਮਿਲੀ, ਜਿੱਥੇ ਇੱਕ ਪਾਸੇ ਬਾਗੀ ਧੜੇ ਦੇ ਵੱਲੋਂ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਚੰਦੂ ਮਾਜਰਾ, ਰੱਖੜਾ, ਢੀਂਡਸੇ, ਪਿਓਪਤ, ਚਰਨਜੀਤ ਬਰਾੜ, ਬੀਬੀ ਜਗੀਰ ਕੌਰ ਸਮੇਤ ਵਡਾਲਾ ਸਮੇਤ ਬਹੁਤ ਸਾਰੇ ਲੀਡਰ ਉੱਥੇ ਹਾਜ਼ਰ ਸੀ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਮੰਗਿਆ ਤੇ ਨਾਲ ਹੀ ਨਾਲ ਉਹਨਾਂ ਨੇ ਫੈਸਲਾ ਕੀਤਾ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਸਰਕਾਰ ਦੇ ਵਿੱਚ ਹੋਈਆਂ ਗਲਤੀਆਂ ਦੀ ਮੁਆਫੀ ਮੰਗਾਂਗੇ ਤੇ ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹਾਂਗੇ। ਜਿੱਥੇ ਇਹ ਮਤਾ ਪਾਸ ਹੋਇਆ ਤਾਂ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਦੇ ਵਿੱਚ ਲੀਡਰਸ਼ਿਪ ਨੇ ਉਹਨਾਂ ਦੇ ਉੱਪਰ ਭਰੋਸਾ ਜ਼ਾਹਰ ਕੀਤਾ। ਹੁਣ ਬਣੂਗਾ ਕੀ? ਕੀ ਸੁਖਬੀਰ ਸਿੰਘ ਬਾਦਲ ਨੂੰ ਇਹ ਬਾਗੀ ਧੜਾ ਪ੍ਰਧਾਨਗੀ ਤੋਂ ਲਾਹ ਸਕੇਗਾ? ਕੀ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਬਚਾ ਸਕਣਗੇ? ਹੁਣ ਅਕਾਲੀ ਸਿਆਸਤ ਦਾ ਬਣੂਗਾ ਕੀ, ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਕੱਲ ਪੰਜਾਬ ਦੇ ਸਾਰੇ ਸੰਸਦ ਮੈਂਬਰਾਂ ਨੇ ਸਹੁੰ ਚੱਕ ਲਈ ਹੈ ਤੇ ਉਸ ਸਹੁੰ ਚੁੱਕਣ ਦੇ ਵਿੱਚ ਕੱਲ ਨਾਮ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦਾ ਵੀ ਸ਼ਾਮਲ ਸੀ, ਪਰ ਕੱਲ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਹੁੰ ਨਹੀਂ ਚੁਕਾਈ ਗਈ। ਬਣੂਗਾ ਕੀ? ਕੀ ਅੰਮ੍ਰਿਤਪਾਲ ਸਿੰਘ ਦੀ ਚੋਣ ਕਿਤੇ ਦੁਬਾਰਾ ਤਾਂ ਨਹੀਂ ਕਰਨੀ ਪੈ ਜੂ? ਕੀ ਚੁਕਾਈ ਜਾ ਸਕਦੀ ਹੈ ਸਹੁੰ? ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਧਰ arvind kejriwal ਦੀ ਦੁਬਾਰਾ ਜਿਹੜੀ ਉਹ ਗ੍ਰਿਫਤਾਰੀ ਜੇਲ੍ਹ ਦੇ ਵਿੱਚੋਂ ਹੀ ਹੋ ਚੁੱਕੀ ਹੈ, ਕਿਹੜੇ ਮਸਲੇ ਦੇ ਵਿੱਚ, ਕਿਵੇਂ, ਜੈਸੀ ਕਰਨੀ ਵੈਸੀ ਭਰਨੀ, ਕਿਉਂਕਿ ਪੰਜਾਬ ਦੇ ਕੁਝ ਲੀਡਰਾਂ ਦੇ ਨਾਲ ਵੀ ਇਹਨਾਂ ਨੇ ਏਦਾਂ ਹੀ ਕੀਤੀ ਸੀ ਤੇ ਉੱਥੇ ਇਹਨਾਂ ਦੇ ਨਾਲ ਹੋਣੀ ਸ਼ੁਰੂ ਹੋ ਗਈ। ਕੀ ਕੁਝ ਗੱਲਬਾਤ ਹੈ, ਕਿਉਂ ਦੁਬਾਰਾ ਗ੍ਰਿਫਤਾਰੀ ਹੋਈ ਹੈ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਭਗਵੰਤ ਦੇ ਲਈ ਵੀ ਬੁਰੀ ਖਬਰ ਹੈ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ, ਤਾਂ ਉਹਨਾਂ ਦਾ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਕੱਲ ਅਕਾਲੀ ਦਲ ਦੇ ਵਿੱਚ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲੀ। ਅਕਾਲੀ ਦਲ ਵੱਡੇ ਪੱਧਰ ਤੇ ਦੋ ਫਾੜ ਹੁੰਦਾ ਨਜ਼ਰ ਆਇਆ, ਜਿੱਥੇ ਜਲੰਧਰ ਦੇ ਵਿੱਚ ਬਾਗੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ। ਮੈਂ ਦੱਸ ਚੁੱਕਿਆ ਪਹਿਲਾਂ ਕਿ ਕਿਹੜੇ-ਕਿਹੜੇ ਲੀਡਰ ਉੱਥੇ ਸ਼ਾਮਲ ਸੀ। ਉਹਨਾਂ ਨੇ ਉੱਥੇ ਇੱਕ ਤਾਂ ਪ੍ਰਧਾਨਗੀ ਤੋਂ ਅਸਤੀਫਾ ਮੰਗ ਲਿਆ, ਦੂਜਾ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਇਹ ਵੀ ਮੁਆਫੀ ਮੰਗਣ ਦੀ ਵੀ ਗੱਲ ਕੀਤੀ ਹੈ ਕਿ ਤਰੀਕੇ ਨਾਲ ਅਸੀਂ ਮੁਆਫੀ ਮੰਗਾਂਗੇ ਜਿਹੜੀਆਂ ਸਰਕਾਰ ਦੇ ਵਿੱਚ ਗਲਤੀਆਂ ਹੋਈਆਂ ਨੇ। ਔਰ ਮੇਰੀ ਚੰਦੂ ਮਾਜਰਾ ਸਾਹਿਬ ਹੋਰਾਂ ਦੇ ਨਾਲ ਫੋਨ ਤੇ ਗੱਲਬਾਤ ਜਿਹੜੀ ਹੋਈ, ਉਹਨਾਂ ਨੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜੇ ਸੁਖਬੀਰ ਸਿੰਘ ਬਾਦਲ ਐਡੀ ਛੇਤੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦੇ, ਜਿਹੜਾ ਕਿ ਹੈ ਹੀ ਆ, ਨਹੀਂ ਦੇ ਰਹੇ, ਤਾਂ ਫਿਰ ਕੀ ਕਰੋਗੇ? ਕਹਿੰਦੇ ਜੀ ਨਹੀਂ ਨਹੀਂ ਦੇਣਗੇ। ਮੈਂ ਕਿਹਾ ਜੀ ਜੇ ਨਾ ਲਏ ਫਿਰ ਕੀ ਕਰੋਗੇ? ਨਹੀਂ ਜੀ ਸਾਨੂੰ ਪੂਰੀ ਆਸ ਆ, ਕਹਿੰਦੇ ਦੇਣਗੇ। ਯਾਨੀ ਕਿ ਉਹਨਾਂ ਕੋਲੇ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਕਿ ਜੇ ਅਸਤੀਫਾ ਨਾ ਦੇ ਸਕੇ ਤਾਂ ਕਰਨਗੇ ਕੀ। ਹਾਂ, ਇੰਨੀ ਗੱਲ ਕਹਿੰਦੇ ਜ਼ਰੂਰ ਨਜ਼ਰ ਆਏ ਜੀ ਅਸੀਂ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਕੋਲੇ ਜਾਵਾਂਗੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲੇ ਜ਼ਿਆਦਾ ਡੈਲੀਗੇਟ ਨੇ, ਤਕਰੀਬਨ ਸਾਰੇ ਹੀ ਨੇ, ਤਕਰੀਬਨ ਸਾਰੇ ਜ਼ਿਲ੍ਹਾ ਪ੍ਰਧਾਨ ਨੇ, ਤਕਰੀਬਨ ਸਾਰੇ ਹੀ ਹਲਕਾ ਇੰਚਾਰਜ ਨੇ। ਤਾਂ ਮੈਨੂੰ ਲੱਗਦਾ ਕਿ ਐਡੀ ਛੇਤੀ ਸੁਖਬੀਰ ਨੂੰ ਲਾਹਿਆ ਲਾਹੇ ਨਹੀਂ ਜਾਣਾ, ਔਰ ਦੂਜੇ ਪਾਸੇ ਸੁਖਬੀਰ ਨੇ ਖੁਦ ਜਿਹੜੀ ਪ੍ਰਧਾਨਗੀ ਛੱਡਣੀ ਨਹੀਂ। ਤਾਂ ਕਿਵੇਂ ਦੇਖਦੇ ਹੋ ਕਿ ਇਹਦਾ ਹੁਣ ਬਣੂਗਾ ਕੀ? ਉਹਨਾਂ ਨੇ ਬਗਾਵਤ ਤਾਂ ਕਰ ਲਈ ਹੈ, ਪਰ ਸਿੱਧੇ ਤੌਰ ਤੇ ਕੋਈ ਉਹਨਾਂ ਦੇ ਕੋਲੇ ਰਾਹ ਨਜ਼ਰ ਨਹੀਂ ਆ ਰਿਹਾ ਕਿ ਸੁਖਬੀਰ ਨੂੰ ਲਾਹੁਣ ਦਾ, ਪਰ ਸੁਖਬੀਰ ਜਿਹੜੇ ਆ ਉਧਰ ਛੱਡਣ ਨੂੰ ਵੀ ਤਿਆਰ ਨਹੀਂ ਨੇ ਤੇ ਉਹਨਾਂ ਦੇ ਕੋਲੇ ਭਰੋਸਾ ਹੈਗਾ ਉਹਨਾਂ ਦੀ ਪਾਰਟੀ ਦੇ ਜਿਹੜਾ ਕਿ ਕੱਲ ਮਤਾ ਪਾਸ ਹੋਇਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕੀ ਕੁਝ ਬਣੇਗਾ ਹੁਣ?
ਸਿੱਧੂ ਸਾਹਿਬ, ਜੋ ਕੁਝ ਇਸ ਵੇਲੇ shiromani akali dal ਬਾਦਲ ਨਾਲ ਹੋ ਰਿਹਾ, ਇਤਿਹਾਸ ਦੇ ਵਿੱਚ ਅੱਜ ਤੱਕ ਕਦੇ ਵੀ ਅਜਿਹੇ ਹਾਲਾਤ shiromani akali dal ਨਾਲ ਨਹੀਂ ਹੋਏ। ਇਹ ਇਸ ਕਰਕੇ ਕਹਿ ਰਿਹਾ ਕਿ ਇੱਕ ਸੌ ਤਿੰਨ ਸਾਲ ਇਸ ਪਾਰਟੀ ਨੂੰ ਹੋ ਗਏ ਆ, ਕਈ ਵਾਰ ਇਸ ਸਰਕਾਰ ਇਸ ਪਾਰਟੀ ਦੀਆਂ ਸਰਕਾਰਾਂ ਬਣੀਆਂ, ਅੱਜ ਤੱਕ ਕਦੇ ਵੀ ਪਾਰਟੀ ਪ੍ਰਧਾਨ ਕੋ ਅਸਤੀਫਾ ਜਿਹੜਾ ਕਦੇ ਕਿਸੇ ਨੇ ਨਹੀਂ ਮੰਗਿਆ, ਜੋ ਕੁਝ ਕੱਲ ਹੋਇਆ। ਹੁਣ ਇਸ ਸਾਰੀ ਸਥਿਤੀ ਦੇ ਵਿੱਚ ਜਿਹੜੀ ਸ਼੍ਰੋ
ਨਹੀਂ ਡਾਕਟਰ ਸਾਹਿਬ, ਇੱਥੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਤੁਹਾਨੂੰ ਦਰੁਸਤ ਕਰਨ ਦੀ ਲੋੜ ਹੈ। ਇਹੋ ਜਿਹੇ ਹਾਲਾਤ ਵੀ ਅਕਾਲੀ ਦਲ ਦੇ ਵਿੱਚ ਬਹੁਤ ਵਾਰੀ ਬਣ ਚੁੱਕੇ ਆ, ਔਰ ਜਦੋਂ ਬਾਦਲ ਸਾਹਿਬ ਹੁੰਦੇ ਸੀ, ਜਦੋਂ ਕੱਲ ਅਸੀਂ ਉੱਥੇ ਸੀ, ਮੈਂ ਕਰ ਰਿਹਾ ਸੀ, ਤਾਂ ਉੱਥੇ ਗੱਲਾਂ ਚੱਲਦੀਆਂ ਸੀ ਕਿ ਬਾਦਲ ਸਾਹਿਬ ਦੇ ਨਾਲ ਵੀ ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਾਂ ਬਣ ਚੁੱਕੀਆਂ ਸੀ ਔਰ ਪ੍ਰਧਾਨਗੀ ਤੋਂ ਉਹਨਾਂ ਤੋਂ ਵੀ ਅਸਤੀਫਾ ਜਿਹੜਾ ਕਈ ਵਾਰੀ ਪਹਿਲਾਂ ਮੰਗਿਆ ਜਾ ਚੁੱਕਿਆ।
ਸ਼ਾਇਦ ਤੁਹਾਡੀ ਜਾਣਕਾਰੀ ਬਿਲਕੁਲ ਦਰੁਸਤ ਹੋਵੇ, ਪਰ ਜਿੱਥੋਂ ਤੱਕ ਮੇਰਾ ਖਿਆਲ ਸੀ, ਮਤਲਬ ਮੈਨੂੰ ਇਸ ਤਰ੍ਹਾਂ ਲੱਗਾ ਕਿਉਂਕਿ ਬੀਤੇ ਇਸ ਸਮੇਂ ਦੇ ਜਿਹੜੇ ਹਾਲਾਤ ਨੇ, ਖਾਸ ਤੌਰ ਤੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਜਦੋਂ ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣੀ ਸੱਤਾ ਦੇ ਕੇਂਦਰ ਵਿੱਚ ਰਹੇ ਆ, ਅਜਿਹੇ ਹਾਲਾਤ ਕਦੇ ਵੀ ਉਹਨਾਂ ਨੂੰ ਆਪਾਂ ਇਹ ਕਹਿ ਦਈਏ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਕੋਲ ਜਿਹੜੇ ਇਹੋ ਜਿਹੀਆਂ ਸਥਿਤੀਆਂ ਕਦੇ ਫੇਸ ਨਹੀਂ ਕਰਦੀਆਂ ਪਈਆਂ ਜਿਹੜੀਆਂ ਸਥਿਤੀਆਂ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪੇਸ਼ ਜਿਹੜੀਆਂ ਦਰਪੇਸ਼ ਨੇ। ਹੁਣ ਕੱਲ ਜੋ ਕੁਝ ਹੋਇਆ ਜਲੰਧਰ 'ਚ ਔਰ ਚੰਡੀਗੜ੍ਹ 'ਚ, ਇਹਦੇ ਨਾਲ ਤਾਂ ਸੁਖਵਿੰਦਰ ਜੀ ਸਾਫ਼ ਗੱਲ ਜ਼ਾਹਿਰ ਹੋ ਗਈ ਕਿ ਇਸ ਵੇਲੇ shiromani akali dal ਦੇ ਜਿਹੜੇ ਸਿਤਾਰੇ ਨੇ ਉਹ ਗਰਦਿਸ਼ ਵਿੱਚ ਨੇ। ਕੱਲ ਦਾ ਸ਼ਕਤੀ ਪ੍ਰਦਰਸ਼ਨ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਰਤਾ, ਜਿਨ੍ਹਾਂ ਵਿੱਚ ਛਿਆਨਵੇਂ ਹਲਕਾ ਇੰਚਾਰਜ ਜਿਹੜੇ ਆਏ ਨੇ, ਤੇਤੀ ਜ਼ਿਲ੍ਹਾ ਪ੍ਰਧਾਨ ਆਏ ਨੇ, ਉਹਨਾਂ ਨੇ ਪੂਰਨ ਤੌਰ ਤੇ ਆਪਣੀ ਭਰੋਸੇਯੋਗਤਾ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਵਿੱਚ ਆਪਣੀ ਜ਼ਾਹਿਰ ਕਰਤੀ, ਪੂਰਾ ਸਮਰਥਨ ਜਿਹੜਾ ਦੇ ਦਿੱਤਾ। ਦੂਜਾ ਸ਼ਕਤੀ ਪ੍ਰਦਰਸ਼ਨ ਜਿਹੜਾ ਸੀ ਸਿੱਧੂ ਸਾਹਿਬ, ਉਹ ਇਹਨਾਂ ਨੇਤਾਵਾਂ ਦਾ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਦੀ ਜਿਹੜੀ ਗੱਲ ਤੁਸੀਂ ਕੀਤੀ ਉਹਨਾਂ ਨੇ ਕਰ ਦਿੱਤਾ। ਦੋਵੇਂ ਪਾਸਿਆਂ ਦਾ ਸ਼ਕਤੀ ਪ੍ਰਦਰਸ਼ਨ ਕਰਕੇ ਦੋਵੇਂ ਧੜੇ ਆਪਣੇ ਆਪ ਨੂੰ ਠੀਕ ਸਿੱਧ ਕਰ ਰਿਹਾ ਕਿ ਸੱਚੇ ਹਿਤੈਸ਼ੀ shiromani akali dal ਦੇ ਦੱਸ ਰਿਹਾ ਕਿ shiromani akali dal ਉਹਨਾਂ ਦੇ ਹੱਥਾਂ ਵਿੱਚ ਸੁਰੱਖਿਅਤ ਆ, ਜਿਸ ਤਰੀਕੇ ਨਾਲ shiromani akali dal ਬਚਾਓ ਲਹਿਰ ਚਲਾਉਣ ਦੀ ਜਿਹੜੀ ਗੱਲ ਕੀਤੀ ਗਈ ਆ ਬਾਗੀ ਧੜੇ ਨੂੰ। ਹੁਣ ਵੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਨਾਲ ਬਾਗੀ ਧੜਾ ਇਸ ਵੇਲੇ ਆਪਰੇਟ ਕਰ ਰਿਹਾ ਤੇ ਦੂਜੇ ਬੰਨੇ ਭਰੋਸੇਯੋਗਤਾ ਜਿਹੜੀ ਆ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਹਲਕਾ ਇੰਚਾਰਜ ਨੇ ਸ਼ੋਅ ਕਰ ਦਿੱਤੀ ਆ, ਤੇ ਇਹ ਜਿਹੜਾ ਬਾਗੀ ਧੜਾ ਇਸ ਕੋਲ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੱਦ ਦਾ ਕੋਈ ਵੀ ਨੇਤਾ ਨਹੀਂ ਹੈਗਾ ਤੇ ਨਾ ਹੀ ਇਹ ਆਪ ਉਤੇ ਕੱਦ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੱਦ ਦੇ ਨੇਤਾ ਨੇ। ਬੇਸ਼ੱਕ ਸੀਨੀਅਰ ਲੀਡਰ shiromani akali dal ਦੇ ਜ਼ਰੂਰ ਨੇ, ਪਰ ਉਹਦਾ ਕਦਾਵਰ ਨੇਤਾ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਡੇ ਇਹ ਹੈ ਨਹੀਂ। ਤੇ ਲੀਡਰਲੈਸ ਇਹਨਾਂ ਦੇ ਵਿੱਚ ਲੀਡਰ ਵੀ ਇਹਨਾਂ ਕੋਲ ਕੋਈ ਲੱਭਾ ਨਹੀਂ ਜਾ ਰਿਹਾ। ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਕੋਈ ਅਕਾਲੀ ਦਲ ਦਾ ਅਜਿਹਾ ਲੀਡਰ ਲੱਭਾਂਗੇ ਕਿ ਜਿਹੜਾ ਧਾਰਮਿਕ ਵੀ ਹੋਵੇ ਤੇ ਸਿਆਸੀ ਵੀ ਹੋਵੇ, ਤਾਂ ਸਿੱਧੂ ਸਾਹਿਬ ਤੁਸੀਂ ਆਲੇ ਦੁਆਲੇ ਝਾਤੀ ਮਾਰ ਲਓ, ਪੰਜਾਬ ਦੇ ਵਿੱਚ ਉਹੋ ਜਿਹਾ ਲੀਡਰ ਕੋਈ ਦਿਖਾਈ ਅਜੇ ਦੇ ਨਹੀਂ ਰਿਹਾ ਜਿਹੜਾ ਧਾਰਮਿਕ ਵੀ ਹੋਵੇ ਤੇ ਸਿਆਸੀ ਵੀ ਹੋਵੇ। ਤਾਂ ਇਹ ਜਿਹੜੀ ਅਸਮਰੱਥਾ ਜਾਂ ਇਹ ਜਿਹੜਾ ਉਹਨਾਂ ਨੇ ਐਲਾਨ ਕੀਤਾ, ਇਹ ਬਗਾਵਤੀ ਧੜੇ ਦੀ ਉਸ ਸਥਿਤੀ ਨੂੰ ਪੇਸ਼ ਕਰਦਾ ਕਿ ਉਹਨਾਂ ਕੋਲ ਵੀ ਜਿਹੜਾ ਅਗਲਾ ਭਵਿੱਖ ਦਾ ਜਿਹੜਾ ਕੋਈ ਰਸਤਾ ਜਿਹੜਾ ਕੋਈ ਹੈ ਨਹੀਂ। ਹੁਣ ਸਥਿਤੀ ਜਿਹੜੀ ਦੂਸਰੇ ਬੰਨੇ ਬਿਆਨ
ਵਿੱਚ ਜੀ ਇਹ ਵੀ ਗੱਲਾਂ ਚੱਲੀਆਂ ਸੀ ਕੱਲ, ਕੱਲ ਗੱਲਾਂ ਇਹ ਵੀ ਉੱਡੀਆਂ ਕਿ ਇਹ ਬਾਗੀ ਧੜਾ ਹੋ ਸਕਦਾ ਕਿ ਨਾਮ ਜਿਹੜਾ ਪ੍ਰਪੋਜ਼ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਕਰ ਦੇਵੇ। ਮੈਂ ਪੁੱਛਿਆ ਵੀ ਚੰਦੂਮਾਜਰਾ ਸਾਹਿਬ ਨੂੰ, ਪਰ ਉਹਨਾਂ ਨੇ ਜਿਸ ਤਰੀਕੇ ਨਾਲ ਜਵਾਬ ਦਿੱਤਾ, ਉਹ ਕਹਿੰਦੇ ਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਹੋ ਸਕਦਾ ਕਿ ਹੋਵੇ ਵੀ। ਤਾਂ ਪਤਾ ਲੱਗਿਆ ਸੀ ਕਿ ਇਹੋ ਜਿਹੀਆਂ ਗੱਲਾਂ ਬਾਤਾਂ ਚੱਲੀਆਂ ਸੀ ਕਿ ਇਹ ਕਹਿ ਸਕਦੇ ਕਿ ਇੱਕ ਤਾਂ ਧਾਰਮਿਕ ਸ਼ਖਸੀਅਤ ਵੀ ਹੈ ਔਰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੇ ਉੱਪਰ ਸਵਾਲ ਚੱਕੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਠੀਕ ਮੰਨੀ ਜਾ ਰਹੀ ਸੀ ਗਿਆਨੀ ਹਰਪ੍ਰੀਤ ਹੋਣਾਂ ਦੀ। ਔਰ ਇਹ ਵੀ ਚਰਚਾ ਸੀ ਕਿ ਸ਼ਾਇਦ ਇਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਨਾਮ ਪ੍ਰਪੋਜ਼ ਕਰ ਸਕਦੇ ਆ।
ਸੁਖਵਿੰਦਰ ਜੀ, ਬੜੀ ਅਹਿਮ ਜਾਣਕਾਰੀ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ, ਕਿਉਂਕਿ ਕੱਲ੍ਹ ਦਾ ਅਜੇ ਇਹੋ ਜਿਹਾ ਨਾਂ ਜਿਹੜਾ ਚਰਚਾਵਾਂ ਸਨ, ਪਰ ਇਹ ਖੁਲਾਸਾ ਜਿਹੜਾ ਕਰਕੇ ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਇੱਕ ਜਾਣਕਾਰੀ ਜਿਹੜੀ ਅਹਿਮ ਦਿੱਤੀ ਹੈ। ਚਲੋ ਉਹ ਇੱਕ ਬਾਅਦ ਦੀਆਂ ਗੱਲਾਂ ਨੇ ਕਿ ਕੀ ਕਰਦੇ ਜਾਂ ਕੀ ਨਹੀਂ ਕਰਦੇ। ਹੁਣ ਗੱਲ ਕਰਦੀ ਕਿ ਜਿਸ ਤਰੀਕੇ ਨਾਲ ਬਾਗੀ ਧੜਾ ਕਹਿ ਰਿਹਾ ਕਿ ਅਸੀਂ ਇੱਕ ਤਰੀਕ ਨੂੰ ਜਿਹੜਾ ਅਕਾਲ ਤਖਤ ਸਾਹਿਬ ਦੀ ਜਿਹੜੀ ਚਿੱਠੀ ਜਿਹੜੀ ਉਹ ਦੇਣੀ ਹੈ ਤੇ ਆਪਣੀਆਂ ਭੁੱਲਾਂ ਚੁੱਕਾਂ ਦੀਆਂ ਮਾਫੀਆਂ ਮੰਗਣੀਆਂ ਨੇ। ਸੋ ਅਸਲ ਸਥਿਤੀ ਤਾਂ ਉਦੋਂ ਪਤਾ ਲੱਗਣੀ ਹੈ। ਉਹ ਚਿੱਠੀ ਦੇ ਵਿੱਚ ਕਿਹੜੀਆਂ ਗਲਤੀਆਂ ਦੀ ਗੱਲ ਕਰਨਗੇ। ਫਿਰ ਉਹ ਜੇਕਰ ਚਿੱਠੀ ਦਿੱਤੀ ਜਾਂਦੀ ਆ ਤਾਂ ਸਿਰਫ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੋਸ਼ੀ ਨਹੀਂ ਬਣਨਗੇ, ਇਹ ਵੀ ਲੋਕ ਉਹਨਾਂ ਦੇ ਆਲੇ ਦੁਆਲੇ ਘੇਰਾ ਬੰਨ੍ਹ ਕੇ ਜਿਹੜੇ ਉਸ ਸਮੇਂ ਸੱਤਾ ਦਾ ਸੁੱਖ ਮਾਣਦੇ ਰਹੇ, ਉਹਦੇ ਨਾਲ ਹੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਦੇ ਵਿੱਚ ਗਲਤੀਆਂ ਦੇ ਵਿੱਚ ਸ਼ਾਮਲ ਹੋ ਜੂਗੀ ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਨਵੋਲਵ ਹੋ ਜਾਣਗੇ, ਕਿਉਂਕਿ ਇਹ ਫਿਰ ਗੱਲ ਜਿਹੜੀ ਬੜੀ ਦੂਰ ਤੱਕ ਜਾਊਗੀ, ਖਲਾਰਾ ਜਿਹੜਾ ਫਿਰ ਬੜੇ ਵੱਡੇ ਪੱਧਰ ਤੇ ਫੈਲੇਗਾ। ਗੱਲ ਰਾਮ ਰਹੀਮ ਦੀ ਮਾਫੀ ਤੋਂ ਚੱਲਣੀ ਹੈ, ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰਾਂ ਤੇ ਚੱਲਣੀ ਆ, ਜਥੇਦਾਰ ਗੁਰਬਚਨ ਸਿੰਘ ਵੱਲੋਂ ਜੋ ਫੈਸਲਾ ਕੀਤਾ ਗੱਲ ਉੱਥੋਂ ਤੱਕ ਆਉਣੀ ਆ, ਤਾਂ ਫਿਰ ਉਸ ਹਮਾਮ ਦੇ ਵਿੱਚ ਸਾਰੇ ਨੰਗੇ ਹੋ ਜਾਣੇ ਆ। ਤਾਂ ਫਿਰ ਮੇਰਾ ਨਹੀਂ ਖਿਆਲ ਕਿ ਜਥੇਦਾਰ ਅਕਾਲ ਤਖਤ ਜਿਹੜੇ ਮੌਜੂਦਾ ਨੇ ਉਹ ਕੋਈ ਜਾਣਬੁੱਝ ਕੇ ਇਹੋ ਜਿਹਾ ਬਖੇੜਾ ਸਿਰਜਣ ਕਿ ਭਵਿੱਖ ਦੇ ਵਿੱਚ ਉਹਨਾਂ ਦਾ ਵੀ ਉਹੀ ਹਾਲ ਹੋਵੇ ਜੋ ਕੁਝ ਜਥੇਦਾਰ ਗੁਰਬਚਨ ਸਿੰਘ ਨਾਲ ਹੋਇਆ। ਸੋ ਇਹ ਗੱਲ ਕਹਿ ਤੇ ਇਹਨਾਂ ਨੇ ਦਿੱਤੀ ਕਿ ਚਿੱਠੀ ਜਿਹੜੀ ਆ ਭੁੱਲ ਚੁੱਕ ਮਾਫੀ ਅਸੀਂ ਮੰਗਾਂਗੇ, ਤੇ ਉਹ ਅਸਲ 'ਚ ਇਹ ਚੱਕਰਵਿਊ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਬਣਾਉਣ ਦੀ ਇੱਕ ਕੋਸ਼ਿਸ਼ ਆ ਬਾਗੀ ਧੜੇ ਕਿ ਆਪਾਂ ਜਾ ਕੇ ਗੱਲ ਦਵਾਂਗੇ ਕਿ ਹਾਂ ਭਵਿੱਖ ਦੇ ਵਿੱਚ, ਮਾਫ ਕਰਦਾ, ਬੀਤੇ ਦੇ ਵਿੱਚ ਸਾਡੇ ਕੋਲ ਇਹ ਗਲਤੀਆਂ ਹੋਈਆਂ। ਟਾਰਗੇਟ ਤਾਂ ਉਹਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਤਾਂ ਕਰਨਾ, ਪਰ ਉਸ ਚੱਕਰ ਦੇ ਵਿੱਚ, ਉਸ ਚੱਕਰਵਿਊ ਦੇ ਵਿੱਚ ਇਹ ਖੁਦ ਫਸ ਜਾਣਗੇ। ਤਾਂ ਹੁਣ ਅਜਿਹੀ ਸਥਿਤੀ ਜਿਹੜੀ ਬਣ ਗਈ ਇਸ ਵੇਲੇ shiromani akali dal ਦੀ, ਤਾਂ ਉਹਦੇ ਵਿੱਚ ਤੁਹਾਡਾ ਪ੍ਰਸ਼ਨ ਸੀ ਕਿ ਬਣੂਗਾ ਕੀ? ਬਣਨਾ ਦਾ ਸਿੱਧੂ ਸਾਹਿਬ ਇਹ ਹੈ ਕਿ ਇਹ ਲੜਾਈ ਅਜੇ ਲੰਬੀ ਚੱਲੂਗੀ, ਇਹ ਏਡੀ ਲੜਾਈ ਅਜੇ ਖਤਮ ਹੋਣ ਵਾਲੀ ਲੱਗਦੀ ਨਹੀਂ। ਨਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਸਤੀਫਾ ਦੇਣਾ ਤੇ ਦੂਜੇ ਬੰਨੇ ਨਾ ਹੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸ਼੍ਰੋਮਣੀ ਅਕਾਲੀ akali dal ਬਾਦਲ ਆ, ਨਾ ਹੀ ਉਸ ਦੀ ਅਨੁਸ਼ਾਸਨੀ ਕਮੇਟੀ ਨੇ ਇਹਨਾਂ ਬਗਾਵਤੀ ਨੇਤਾਵਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੈ, ਜਿਸ ਦਾ ਇਸ਼ਾਰਾ ਕੱਲ੍ਹ ਬਲਦੇਵ ਸਿੰਘ ਭੂੰਦੜ, ਬਲਵਿੰਦਰ ਸਿੰਘ ਭੂੰਦੜ ਹੁਣੀ ਜਿਹੜਾ ਉਹ ਕਰ ਚੁੱਕੇ ਆ। ਭਾਵ ਪਾਰਟੀ ਦੇ ਵਿੱਚ ਇਹ ਖਾਨਾ ਜੰਗੀ ਜਿਹੜੀ ਆ ਇਹ ਅੱਗੇ ਚੱਲੂਗੀ ਤੇ ਜਿਹੜਾ ਸਿਰਫ ਤੇ ਸਿੱਧਾ ਨੁਕਸਾਨ ਜਿਹੜਾ ਸਿੱਧੂ ਸਾਹਿਬ ਉਹ ਜਿਹੜਾ ਅਕਾਲੀ ਦਲ ਨੂੰ ਹੈਗਾ, ਚਾਹੇ ਉਹ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੇਖ ਲਓ ਤੇ ਚਾਹੇ ਜਿਹੜੀਆਂ ਅਗਲੀ ਜਿਮਨੀ ਚੋਣਾਂ ਦੇ ਵਿੱਚ ਵੇਖ ਲਓ। ਇੱਕ ਗੱਲ ਹੋਰ ਖਟਕੀ, ਜਿਹੜੇ ਅਸੀਂ ਮਾਝੇ ਦੇ ਚਰਨਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦੇ, ਉਹ ਕਿਤੇ ਵੀ ਨਜ਼ਰ ਨਹੀਂ ਆਏ, ਨਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਤੇ ਨਾ ਹੀ ਇਸ ਪਾਸੇ। ਉਹਨਾਂ ਦੀ ਗੈਰ ਹਾਜ਼ਰੀ ਵੀ ਚਰਚਾ ਦਾ ਜਿਹੜਾ ਵਿਸ਼ਾ ਬਣੀ। ਪਰਦੇ ਦੇ ਪਿੱਛੇ ਇਹ ਵੀ ਗੱਲਾਂ ਨੇ ਕਿ ਉਹ ਵੀ ਕੁਝ ਨਾ ਕੁਝ ਜਿਹੜਾ ਇਹਦੇ ਸੰਬੰਧੀ ਇੱਕ ਵੱਖਰੀ ਜਿਹੜੀ ਸੁਰ ਜਿਹੜੀ ਆ ਉਹ ਰੱਖ ਰਹੇ, ਉਹ ਵੱਖਰੀ ਸੁਰ ਕੀ ਹੈ, ਚਲੋ ਉਹਦੀਆਂ ਗੱਲਾਂ ਬਾਤਾਂ ਆਪਾਂ ਬਾਅਦ 'ਚ ਕਰਾਂਗੇ, ਪਰ ਇਹ ਵੀ ਪਤਾ ਲੱਗਾ ਕਿ ਉਹ ਵੀ
ਇੱਕ ਪਤਾ ਲੱਗਿਆ ਕਿ ਉਹ ਆਪਦੇ ਕਿਸੇ ਪਰਿਵਾਰਕ ਫੰਕਸ਼ਨ ਦੇ ਵਿੱਚ ਸੀ, ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਪਤਾ ਲੱਗੀਆਂ ਨੇ। ਔਰ ਦੂਜੇ ਪਾਸੇ ਪਰ ਸਭ ਤੋਂ ਖਾਸ ਹੈਰਾਨੀ ਵਾਲੀ ਗੱਲ ਇਹ ਅਣਖੀ ਸਾਹਿਬ ਕਿ ਇਸ ਸਭ ਦੀ ਚਿੰਜੜੀ ਛੇੜਨ ਵਾਲੇ ਮਨਪ੍ਰੀਤ ਅਯਾਲੀ ਵੀ ਦੋਵਾਂ ਮੀਟਿੰਗਾਂ ਦੇ ਵਿੱਚੋਂ ਕਿਸੇ ਪਾਸੇ ਨਹੀਂ ਨਜ਼ਰ ਆਏ ਔਰ ਬਾਗੀਆਂ ਦੀ ਮੀਟਿੰਗ ਤੋਂ ਇਹ ਕਹਿ ਕੇ ਕਿਨਾਰਾ ਕਰ ਗਏ, ਕਹਿੰਦੇ ਜੀ ਉੱਥੇ ਕੁਝ ਲੋਕਾਂ ਦੇ ਕਿਰਦਾਰ ਜਿਹੜੇ ਹਲੇ ਵੀ ਸ਼ੱਕੀ ਆ, ਇਸ ਕਰਕੇ ਉੱਥੇ ਮੈਂ ਨਹੀਂ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਗਿਆ ਬਾਗੀਆਂ ਦੀ ਜਲੰਧਰ ਮੀਟਿੰਗ ਦੇ ਵਿੱਚ। ਇਹ ਉਹ ਕਹਿੰਦੇ ਹੁੰਦੇ ਵੀ ਅੱਗ ਲਾ ਕੇ ਡੱਬੂ ਕੰਧ ਤੇ, ਉਹ ਅਯਾਲੀ ਸਾਹਿਬ ਮੇਰੇ ਖਿਆਲ 'ਚ ਉਹ ਕੰਮ ਕਰ ਗਏ।
ਬੜਾ ਵਧੀਆ ਤੁਸੀਂ ਚਲੋ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ, ਚਾਹੀਦਾ ਤਾਂ ਫਿਰ ਇਹੋ ਹੀ ਆ ਕਿ ਜੇਕਰ ਤੁਸੀਂ ਝੰਡਾ ਚੁੱਕਦੇ ਜੇ ਇੱਕ ਪਾਸੇ ਦਾ ਆਪਣੇ ਪ੍ਰਧਾਨ ਦੀਆਂ ਨੀਤੀਆਂ ਦੇ ਖਿਲਾਫ ਗੱਲ ਕਰਦੇ ਜੇ ਕਿ ਓਨਾ ਚਿਰ ਤੱਕ ਮੈਂ shiromani akali dal ਤੋਂ ਪੂਰਨ ਉਹਦੀ ਹਰ ਗਤੀਵਿਧੀ ਤੋਂ ਕਿਨਾਰਾ ਕਰਦਾ ਜਿੰਨਾ ਚਿਰ ਤੱਕ ਝੁੰਦਾ ਕਮੇਟੀ ਦੀਆਂ ਆ ਜਿਹੜੀਆਂ ਸਿਫਾਰਸ਼ਾਂ ਉਹ ਲਾਗੂ ਨਹੀਂ ਹੁੰਦੀਆਂ, ਤੇ ਦੂਜੇ ਪਾਸੇ ਤੁਸੀਂ ਇਸ ਬਗਾਵਤੀ ਧੜੇ ਦੇ ਵਿੱਚ ਵੀ ਨੇਤਾਵਾਂ ਤੇ ਉਂਗਲ ਚੁੱਕਦੇ ਜੇ, ਤਾਂ ਫਿਰ ਘੱਟੋ ਘੱਟ ਤੁਹਾਨੂੰ ਆਪਣੀ ਸਥਿਤੀ ਵੀ ਸਾਫ਼ ਕਰ ਲੈਣੀ ਚਾਹੀਦੀ ਹੈ। ਕਿਤੇ ਤੁਸੀਂ ਇਹੋ ਜਿਹੇ ਮੌਕੇ ਦੀ ਤਲਾਸ਼ ਦੇ ਵਿੱਚ ਹੀ ਨਾ ਹੋਵੋ ਕਿ ਹਾਂ ਵੀ ਠੀਕ ਆ ਦੋਵਾਂ ਦੇ ਵਿੱਚੋਂ ਲੜ ਲੈਣ ਦਿਓ, ਫਾਇਦਾ ਜਿਹੜਾ ਆਪਾਂ ਲੈ ਲਈਏ। ਫਿਰ ਅਯਾਲੀ ਸਾਹਿਬ ਤੇ ਇਹੋ ਜਿਹੇ ਦੋਸ਼ ਤਾਂ ਫਿਰ ਲੱਗਣਗੇ ਲੱਗਣਗੇ ਜੇਕਰ ਤੁਸੀਂ ਉਧਰ ਵੀ ਨਹੀਂ ਜਾਂਦੇ ਉਧਰ ਵੀ ਨਹੀਂ ਜਾਂਦੇ। ਇਸ ਤਰੀਕੇ ਨਾਲ ਤਾਂ ਫਿਰ ਸਥਿਤੀਆਂ ਤੇ ਸੁਖਵਿੰਦਰ ਜੀ ਉਹੀ ਨੇ ਜਿਹੜੀਆਂ ਤੁਸੀਂ ਬਿਆਨ ਕੀਤੀਆਂ ਨੇ। ਹਾਲਾਂਕਿ ਚਿਚੜੀ ਦਾ ਉਹਨਾਂ ਨੇ ਬੜੇ ਸਮੇਂ ਦੀ ਜਿਹੜੀ ਉਹ ਛੇੜੀ ਹੈ, ਇੱਕ ਵੱਖਰਾ ਆਪਣੇ ਆਪ ਨੂੰ ਨੇਤਾ ਸਥਾਪਿਤ ਕਰਨ ਦੇ ਚੱਕਰ 'ਚ ਹੈਗੇ ਆ ਉਹ। ਹੁਣ ਚਲੋ ਇੱਕ ਅਲੱਗ ਵਿਸ਼ਾ ਹੈਗਾ ਕਿ ਨਹੀਂ ਆਏ ਬਿਕਰਮ ਸਿੰਘ ਮਜੀਠੀਆ ਵੀ ਜਿਹੜੇ ਉਹ ਨਹੀਂ ਆਏ। ਹੁਣ ਸਥਿਤੀ ਆ ਖਾਨਾ ਜੰਗੀ ਦੀ shiromani akali dal ਦੇ ਵਿਚਕਾਰ। shiromani akali dal ਨੂੰ ਹੁਣ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਹ ਗੱਲ ਕਹੀ ਹੈ ਕਿ ਇਹ ਭਾਜਪਾ ਦੀ ਸਾਜ਼ਿਸ਼ ਹੈਗੀ ਆ, ਆ ਦੂਜੇ ਪਾਸੇ ਸਰਦਾਂ ਭਰਾਵਾਂ ਨੇ ਵੀ ਕਹਿ ਦਿੱਤਾ ਕਿ ਆਪਰੇਸ਼ਨ ਲੋਟਸ ਜਿਹੜਾ ਕਿਸੇ ਵੀ ਸੂਰਤ ਵਿੱਚ ਜਿਹੜਾ ਸਫਲ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਊਗਾ। ਪਰ ਸੁਖਵਿੰਦਰ ਜੀ ਅਗਰ ਚਲੋ ਇਹ ਇੱਕ ਸਿਆਸੀ ਬਿਆਨ ਮੰਨੇ ਜਾਂਦੇ ਆ, ਪਰ ਜਦੋਂ ਅਸੀਂ ਬਗਾਵਤੀ ਨੇਤਾਵਾਂ ਦੀ ਸਥਿਤੀ ਨੂੰ ਵੇਖਦੇ ਹਾਂ, ਸਿਕੰਦਰ ਸਿੰਘ ਮਲੂਕਾ ਜਿਹਦੇ ਪਰਿਵਾਰ ਦੇ ਮੈਂਬਰ ਭਾਜਪਾ ਦੇ ਵਿੱਚ ਸ਼ਾਮਲ ਨੇ, ਫਿਰ ਕਿਤੇ ਨਾ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਹ ਜਿਹੜੀਆਂ ਟਿੱਪਣੀਆਂ ਨੇ ਜਾਂ ਜਿਹੜੇ ਉਹਨਾਂ ਦੇ ਨੇਤਾਵਾਂ ਨੇ ਕੱਲ੍ਹ ਇਹ ਟਿੱਪਣੀਆਂ ਜਿਹੜੀਆਂ ਕੀਤੀਆਂ ਕਿ ਭਾਜਪਾ ਜਿਹੜੀ ਆ ਖਾਸ ਤੌਰ ਤੇ shiromani akali dal ਨੂੰ ਤੋੜਨਾ ਚਾਹੁੰਦੀ ਆ, ਤਾਂ ਕਿਸੇ ਹੱਦ ਤੱਕ ਇਹ ਪੁਆਇੰਟ ਜਿਹੜਾ ਠੀਕ ਲੱਗਦਾ ਆ, ਕਿਉਂਕਿ ਇਹ ਜਿਹੜੇ ਨੇਤਾ ਨੇ ਇਹ ਕਿਸੇ ਨਾ ਕਿਸੇ ਸੂਰਤ ਵਿੱਚ ਭਾਜਪਾ ਦੇ ਨਾਲ ਸੰਬੰਧਿਤ, ਹਾਲਾਂਕਿ ਭਾਜਪਾ ਨਾਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸੰਬੰਧਿਤ ਜਿਹੜੇ ਬੀਤੇ ਦਸਾਂ ਸਾਲਾਂ ਜਾਂ ਪਿਛਲੇ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਰਹੇ ਹੀ ਰਹੇ ਆ, ਪਰ ਹੁਣ ਜਿਹੜਾ ਉਹਨਾਂ ਨੇ ਇਹ ਮੁੱਦਾ ਜਿਹੜਾ ਉਠਾਇਆ ਤੇ ਇਸ ਮੁੱਦੇ ਨੂੰ ਉਠਾ ਕੇ ਉਹਨਾਂ ਨੇ ਭਾਜਪਾ ਨੂੰ ਟਾਰਗੇਟ ਕੀਤਾ। ਆਮ ਤੌਰ ਤੇ ਜਦੋਂ ਕਿ ਪਹਿਲਾਂ ਹਮੇਸ਼ਾ ਇਹ ਦੋਸ਼ ਲੱਗਦਾ ਹੁੰਦਾ ਸੀ ਕਿ ਅਕਾਲੀ ਦਲ ਨੂੰ ਕਾਂਗਰਸ ਜਿਹੜੀ ਕਮਜ਼ੋਰ ਕਰ ਰਹੀ ਹੈ, ਹੁਣ ਕਾਂਗਰਸ ਤਾਂ ਰਹੀ ਨਹੀਂ। ਤਾਂ ਅਜਿਹੀ ਸਥਿਤੀ ਜਿਹੜੀ ਆ ਸੁਖਵਿੰਦਰ ਜੀ ਇਸ ਵੇਲੇ ਨੇਤਾਵਾਂ ਦੀ ਆਪਸ ਦੇ ਵਿੱਚ ਜਿਹੜੀ ਪਾਟੋ ਧਾੜਾ ਨੰਬਰ ਇੱਕ, ਨੰਬਰ ਦੋ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰਨਾ, ਨੰਬਰ ਤਿੰਨ ਪੰਜਾਬ ਦੇ ਪੰਥਕ ਮਸਲਿਆਂ ਨੂੰ ਬਿਲਕੁਲ ਨਜ਼ਰ ਅੰਦਾਜ਼ ਕਰਕੇ ਆਪਣੀ ਚੁੱਭਤ ਦੀ ਲੜਾਈ ਲੜਨਾ, ਸੁਖਵਿੰਦਰ ਜੀ ਇਹ ਕਿਸੇ ਸੂਰਤ ਵਿੱਚ ਵੀ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ ਤੇ ਨਾ ਹੀ ਪ੍ਰੇਮ ਸਿੰਘ ਚੰਦੂਮਾਜਰਾ ਤੇ ਹੋਰ ਸਾਥੀਆਂ ਵਾਸਤੇ ਕਿਸੇ ਵੀ ਪੱਖ ਤੋਂ ਠੀਕ ਜਿਹੜੀ ਇਹ ਕਹੀ ਜਾ ਸਕਦੀ ਹੈ।
ਹੁਣ ਥੋੜਾ ਜਿਹਾ ਦੂਜੇ ਪਾਸੇ ਨੂੰ ਚੱਲੀ ਗਿਆ ਸਾਹਿਬ ਗੱਲ, ਮੈਂ ਇਹ ਸੋਚਦਾ ਕਿ ਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਛੇਤੀ ਕਿਤੇ ਇਹਨਾਂ ਤੋਂ ਲਾਹਿਆ ਜਾਣਾ ਤੇ ਸੌਖਾ ਨਹੀਂ ਹੈ, ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਸੁਖਬੀਰ ਸਿੰਘ ਬਾਦਲ ਦਾ ਵੀ ਪ੍ਰਧਾਨਗੀ ਤੇ ਟਿਕੇ ਰਹਿਣਾ ਕੋਈ ਆਸਾਨ ਨਹੀਂ ਹੈ ਹੁਣ।
ਬਿਲਕੁਲ ਸੁਖਵਿੰਦਰ ਜੀ, ਗੱਲ ਤਾਂ ਇਹੋ ਹੀ ਹੈ ਨਾ, ਇਹ ਮੈਂ ਤਾਂ ਉਹੀ ਗੱਲ ਕੀਤੀ ਹੈ, ਖਾਨਾ ਜੰਗੀ ਦੀ ਸਥਿਤੀ ਹੈਗੀ ਆ, ਕਿਉਂਕਿ ਦੋਵੇਂ ਧੜੇ ਜਿਹੜੇ ਆਪੋ ਆਪਣੀ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਲੱਗ ਗਏ ਆ ਤੇ ਜਿਸ ਦਾ ਸਿੱਧਾ ਨੁਕਸਾਨ ਜਿਹੜਾ ਉਹ ਪਾਰਟੀ ਨੂੰ ਹੈਗਾ। ਲੋੜ ਤਾਂ ਸਿੱਧੂ ਸਾਹਿਬ ਇਹ ਆ ਕਿ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ, ਤੇ ਜੇਕਰ ਤੁਸੀਂ ਆਪਣੇ ਹੀ ਇਸ ਪ੍ਰਧਾਨਗੀ ਨੂੰ ਦੇਣ ਨੂੰ ਜਾਂ ਰੱਖਣ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਅਹਿਮ ਮਸਲੇ ਨੂੰ ਤਿਆਗ ਦਿੱਤਾ, ਨੰਬਰ ਦੋ ਪੰਜਾਬ ਦੇ ਲੋਕ ਤੁਹਾਤੋਂ ਟੁੱਟ ਚੁੱਕੇ ਆ, ਲੋਕ ਤੁਹਾਨੂੰ ਜਾਣਦੇ, ਲੋਕ ਤੁਹਾਨੂੰ ਪਸੰਦ ਹੀ ਨਹੀਂ ਕਰ ਰਹੇ, ਤੇ ਦੂਜੇ ਪਾਸੇ ਇਹ ਚਿਚੜੀ ਜਿਹੜੀ ਛੇੜਦੀ ਹੈ ਕੇਵਲ ਪ੍ਰਧਾਨਗੀ ਪਦ ਨੂੰ ਲੈ ਕੇ, ਇਹ ਸਥਿਤੀਆਂ ਸੁਖਵਿੰਦਰ ਜੀ ਇਹ ਅਕਾਲੀ ਦਲ ਵਾਸਤੇ ਪਾਰਟੀ ਦੀ ਅੰਦਰੂਨੀ ਖਾਨਾ ਜੰਗੀ ਵਾਸਤੇ ਤਾਂ ਨੁਕਸਾਨਦੇਹ ਹਨ ਹੀ ਹਨ, ਪੰਜਾਬ ਦੇ ਲੋਕਾਂ ਦਾ ਵੀ shiromani akali dal ਦੀ ਇਹ ਲੜਾਈ ਜਿਹੜੀ ਆ ਮੋਹ ਜਿਹੜਾ ਹੋਰ ਭੰਗ ਕਰੂਗੀ, ਜਿਹੜਾ ਬੀਤੇ ਸਾਲ ਸਤਾਰਾਂ ਤੋਂ ਜਿਹੜਾ ਮੋਹ ਭੰਗ ਚੱਲਦਾ ਆ ਰਿਹਾ। ਸੋ ਚਾਹੀਦਾ ਤਾਂ ਇਹ ਆ ਕਿ ਇਸ ਵੇਲੇ ਜਿੱਦ ਜਿਹੜੀ ਆ ਕਿ ਮੈਂ ਪ੍ਰਧਾਨਗੀ ਨਹੀਂ ਛੱਡਣੀ, ਦੂਜੇ ਕਹਿੰਦੇ ਅਸੀਂ ਪ੍ਰਧਾਨਗੀ ਹਟਾਉਣੀ, ਮੁੱਦਾ ਤਾਂ ਕੇਵਲ ਪ੍ਰਧਾਨਗੀ ਦੀ ਗੱਲ ਰਹਿ ਗਿਆ। ਅਸਲ ਮੁੱਦੇ ਜਿਹੜੇ ਨੇ ਜਿਨ੍ਹਾਂ ਨੂੰ ਲੈ ਕੇ shiromani akali dal ਬਣਿਆ, ਜਿਸ ਨੂੰ ਲੈ ਕੇ shiromani akali dal ਨੇ ਬੀਤੇ ਸਮੇਂ 'ਚ ਲੰਮੀਆਂ ਲੜਾਈਆਂ ਲੜੀਆਂ ਔਰ ਲੋਕਾਂ ਦੀ ਅਗਵਾਈ ਕੀਤੀ ਔਰ ਲੋਕ ਇਸ 'ਚ ਵਿਸ਼ਵਾਸ ਪ੍ਰਗਟ ਕਰਦੇ ਸਨ, ਪਰ ਅੱਜ ਮੁੱਦਾ ਕੱਲ੍ਹ ਦੀ ਜਲੰਧਰ ਦੀ ਮੀਟਿੰਗ ਤੇ ਚੰਡੀਗੜ੍ਹ ਦੀ ਮੀਟਿੰਗ 'ਚ ਇਹ ਆ ਗਿਆ ਕਿ ਸਿਰਫ ਤੇ ਸਿਰਫ ਆਪਾਂ ਪ੍ਰਧਾਨਗੀ ਰੱਖਣੀ ਆ, ਦੂਜੇ ਕਹਿੰਦੇ ਆਪਾਂ ਪ੍ਰਧਾਨਗੀ ਖੋਹਣੀ ਆ। ਤਾਂ ਸੁਖਵਿੰਦਰ ਜੀ ਫਿਰ ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਉੱਨੀ 'ਚ ਵੀ ਨਕਾਰਿਆ, ਸਤਾਰਾਂ 'ਚ ਵੀ ਨਕਾਰਿਆ, ਬਾਈ 'ਚ ਵੀ ਨਕਾਰਿਆ ਤੇ ਚੌਵੀ 'ਚ ਵੀ ਨਕਾਰਿਆ, ਕੌਣ ਲੋਕ ਤੁਹਾਡੇ ਤੇ ਭਰੋਸਾ ਕਰਨਗੇ? ਵਿਸ਼ਵਾਸ ਲੋਕਾਂ ਦਾ ਜਿੱਤਣਾ ਆ, ਨਾ ਕਿ ਆਪਸੀ ਨੇਤਾਵਾਂ ਦਾ ਕਿ ਹਾਂ ਵੀ ਉਹ ਪ੍ਰਧਾਨ ਰਹਿ ਜੇ, ਉਹ ਪ੍ਰਧਾਨ ਰਹਿ ਜੇ। ਸੋ ਆਹ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ ਜਿਹੜੀਆਂ ਬਣੀਆਂ ਨੇ, ਇਹ shiromani akali dal ਵਾਸਤੇ ਅੰਦਰੋਂ ਵੀ ਤੇ ਬਾਹਰੋਂ ਵੀ ਖਤਰਨਾਕ ਆਖੀਆਂ ਜਾ ਸਕਦੀਆਂ ਨੇ। ਭਾਜਪਾ ਨੇ ਕੀ ਕਰਨਾ, ਕਾਂਗਰਸ ਨੇ ਕੀ ਕਰਨਾ, Aam Aadmi Party ਨੇ ਕੀ ਕਰਨਾ, ਉਹ ਇੱਕ ਵੱਖਰਾ ਇਸ਼ੂ ਆ। ਪਰ ਜੇਕਰ ਤੁਸੀਂ ਆਪਣੀ ਹੀ ਲੜਾਈ ਲੋਕਾਂ ਦੀ ਕਚਹਿਰੀ ਵਿੱਚ ਲਿਜਾਉਣ ਦੀ ਬਜਾਏ ਆਪਸ ਦੇ ਵਿੱਚ ਹੀ ਲੜ ਪਏ ਤਾਂ ਲੋਕ ਤਾਂ ਤੁਹਾਡੇ ਕੋਲ ਅੱਗੇ ਹੀ ਟੁੱਟ ਚੁੱਕੇ ਆ। ਭਵਿੱਖ ਦੇ ਵਿੱਚ ਇਸ ਦਾ ਨੁਕਸਾਨ ਜਿਹੜਾ shiromani akali dal ਨੂੰ ਹੋਰ ਵੀ ਹੋ ਸਕਦਾ। ਚਾਹੀਦਾ ਤਾਂ ਇਹ ਆ ਕਿ ਇਸ ਮਸਲੇ ਨੂੰ ਬੈਠ ਕੇ ਨਜਿੱਠਿਆ ਜਾਵੇ ਤਾਂ ਜੋ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਕਿਸੇ ਤਨ ਪੱਤਰ ਲਾਇਆ ਜਾਵੇ, ਨਹੀਂ ਤਾਂ ਫਿਰ ਸਥਿਤੀਆਂ ਜਿਹੜੀਆਂ shiromani akali dal ਕਿਤੇ ਇਸ ਤਰ੍ਹਾਂ ਨਾ ਹੋਵੇ ਇਹ ਇਤਿਹਾਸ ਦਾ ਇੱਕ ਪੰਨਾ ਹੀ ਬਣ ਕੇ ਰਹਿ ਜਾਵੇ। ਜੀ
ਚਲੋ ਦੇਖਦੇ ਹਾਂ ਕਿ ਇਹ ਹੁਣ ਨਵਾਂ ਅਕਾਲੀ ਦਲ ਬਣਦਾ ਜਾਂ ਫਿਰ ਇਸੇ ਅਕਾਲੀ ਦਲ ਦੇ ਉੱਪਰ ਕਬਜ਼ਾ ਕਰਦੇ ਆ। ਮੈਨੂੰ ਤਾਂ ਲੱਗਦਾ ਕਿ ਨਵਾਂ ਅਕਾਲੀ ਦਲ ਹੀ ਇਹਨਾਂ ਨੂੰ ਬਣਾਉਣਾ ਪੈ ਜਾਣਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪ੍ਰਧਾਨਗੀ ਛੱਡਣੀ ਨਹੀਂ ਹੈ। ਦੇਖਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣੇ ਰਹਿਣਾ ਵੀ ਜਿਹੜਾ ਉਹ ਆਸਾਨ ਨਹੀਂ ਹੈ, ਤੇ ਸਾਰਿਆਂ ਨੂੰ ਮਿਲ ਕੇ ਇੱਕ ਵਾਰ ਫਿਰ ਗੱਲਬਾਤ ਜਿਹੜੀ ਆ ਉਹ ਕਰ ਲੈਣੀ ਚਾਹੀਦੀ ਹੈ ਜੀ।
ਹਾਂ ਸੁਖਵਿੰਦਰ ਜੀ, ਤੁਸੀਂ ਨਵੇਂ ਅਕਾਲੀ ਦਲ ਦੀ ਗੱਲ ਕੀਤੀ ਹੈ। ਨਵੇਂ ਅਕਾਲੀ ਦਲ ਬੜੇ ਬਣਦੇ ਰਹੇ ਆ, ਪਰ ਉਹ ਅਕਾਲੀ ਦਲਾਂ ਦੀ ਕੋਈ ਹੋਂਦ ਨਹੀਂ। ਇਹਨਾਂ ਲੀਡਰਾਂ ਦੇ ਵਿੱਚ ਕੋਈ ਵੀ ਨੇਤਾ ਜਥੇਦਾਰ ਗੁਰਚਰਨ ਸਿੰਘ ਟੌਹੜੇ ਦੇ ਕੱਦ ਦਾ ਨੇਤਾ ਨਹੀਂ ਹੈਗਾ, ਹਰ ਪੱਖ ਤੋਂ, ਸਿਆਸੀ ਪੱਖ ਤੋਂ, ਪੰਥਕ ਪੱਖ ਤੋਂ, ਵਫਾਦਾਰੀ ਦੇ ਪੱਖ ਤੋਂ। ਪਰ ਜਦੋਂ ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਅਲੱਗ ਹੋ ਗਏ, ਉੱਨੀ ਸੌ ਨੜਿਨਵੇਂ ਵਿੱਚ ਸਰਬ ਹਿੰਦ shiromani akali dal ਬਣਾਇਆ ਤਾਂ ਪੰਜਾਬ 'ਚ ਇੱਕ ਵੀ ਸੀਟ ਜਿਹੜੀ ਉਹ ਜਿੱਤ ਨਹੀਂ ਸਕੇ, ਤਾਂ ਅਖੀਰ ਫਿਰ ਜਾ ਕੇ ਰਲੇਵਾਂ ਜਿਹੜਾ ਉਹ shiromani akali dal ਬਾਦਲ ਦੇ ਵਿੱਚ ਕਰਨਾ ਪਿਆ ਸੀ। ਹਾਂ, ਹੁਣ ਦੂਸਰੇ ਪਾਸੇ ਇਹ ਵੀ ਗੱਲ ਹੈਗੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵੀ ਕੱਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੱਦ ਵਰਗਾ ਨਹੀਂ ਹੈਗਾ, ਸਥਿਤੀਆਂ ਬਿਲਕੁਲ ਸੇਮ ਨੇ। ਪਰ ਇਹ ਗੱਲ ਜ਼ਰੂਰ ਕਹਿ ਲਈਏ ਕਿ ਨਵੇਂ ਅਕਾਲੀ ਦਲ ਬਣਾਉਣ ਵਾਸਤੇ ਇਹਨਾਂ ਨੇਤਾਵਾਂ ਦੇ ਵਿੱਚ ਉਨੀ ਸਮਰੱਥਾ ਹੈ ਨਹੀਂ, ਕਿਉਂਕਿ ਮਾੜਾ ਮੋਟਾ ਜੇਕਰ ਇਹਨਾਂ ਦਾ ਅਕਸ ਹੈਗਾ ਜਾਂ ਪਹਿਚਾਣ ਹੈਗੀ ਆ ਤਾਂ ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਦੇ shiromani akali dal ਬਾਦਲ ਦੇ ਹੋਣ ਕਰਕੇ ਆ। ਹੁਣ ਤਾਂ ਤਾਂ ਤੁਸੀਂ ਦੇਖ ਲਓ ਕਿ ਜ਼ਮਾਨਤਾਂ ਜਿਹੜੇ ਇਹ ਵਿਅਕਤੀ ਆਪਣੀਆਂ ਜ਼ਬਤ ਕਰਾ ਚੁੱਕੇ, ਪਾਰਟੀਆਂ ਸੁਖਵਿੰਦਰ ਜੀ ਕੀ ਬਣਾਉਣੀਆਂ। ਬੀਤੇ ਦੌਰ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਹੋਣਾ ਨੇ ਵੀ ਟਕਸਾਲੀ ਅਕਾਲੀ ਦਲ ਬਣਾਇਆ ਸੀ, ਉਹ ਵੀ ਬਾਦਲ ਤੋਂ ਟੁੱਟ ਕੇ ਵੀ ਗਏ, ਫਿਰ ਅਖੀਰ ਉੱਥੇ ਆ ਗਏ। ਸੋ ਮੈਨੂੰ ਲੱਗਦਾ ਨਹੀਂ ਕਿ shiromani akali dal ਕੋਈ ਨਵਾਂ ਇਹ ਨੇਤਾ ਬਣਾਉਣ ਜਾਂ ਉਨੀ ਸਮਰੱਥਾ ਦੇ ਵਿੱਚ ਆ। ਜੀ
ਚਲੋ ਦੇਖਦੇ ਹਾਂ ਕਿ ਹੁਣ ਇਹਦੇ ਵਿੱਚ ਜਿਹੜਾ ਅਗਲਾ ਬਣਦਾ ਕੀ ਹੈ, ਕਿਉਂਕਿ ਅੱਜ ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੋਰ ਕਮੇਟੀ ਦੀ ਬੈਠਕ ਹੈ, ਤਾਂ ਉਸ ਬੈਠਕ ਦੇ ਵਿੱਚ ਕੀ ਕੁਝ ਹੋਏਗਾ ਉਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ, ਉਹ ਤੇ ਧਿਆਨ ਜਿਹੜਾ ਉਹ ਬਣਿਆ ਰਹੂਗਾ। ਚਲੋ ਅਗਲੀ ਖਬਰ ਲੈਂਦੇ ਹਾਂ ਅਣਖੀ ਸਾਹਿਬ। ਅਰਵਿੰਦ ਕੇਜਰੀਵਾਲ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ, ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ, ਔਰ ਉਸ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਵੀ ਮਿਲੀ ਤੇ ਜ਼ਮਾਨਤ ਵੀ ਜਿਹੜੀ ਆ ਉਹ ਹੁਣ ਕੈਂਸਲ ਹੋ ਚੁੱਕੀ ਹੈ, ਰੱਦ ਹੋ ਚੁੱਕੀ ਹੈ ਹਾਈ ਕੋਰਟ ਦੇ ਕੋਲੋਂ। ਉਹ ਝਟਕਾ ਸੀ। ਹੁਣ ਪਤਾ ਲੱਗਿਆ ਕਿ ਜੇਲ੍ਹ 'ਚ ਬੈਠਿਆਂ ਨੂੰ ਹੀ ਸੀਬੀਆਈ ਨੇ ਫਿਰ ਗ੍ਰਿਫਤਾਰ ਕਰ ਲਿਆ। ਕਿਵੇਂ ਦੇਖਦੇ ਹੋ ਇਹ ਸਥਿਤੀ ਬਣੀ ਕੀ ਹੈ? ਇੱਥੇ ਪੰਜਾਬ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਹੋਰਾਂ ਵਰਗੇ ਲੀਡਰਾਂ ਦੇ ਨਾਲ ਇਹਨਾਂ ਨੇ ਇਹੀ ਕੁਝ ਕੀਤਾ ਸੀਗਾ, ਜੇਲ੍ਹ 'ਚੋਂ ਹੀ ਗ੍ਰਿਫਤਾਰ ਕਰਾ ਲਏ ਸੀ, ਤੇ ਜੈਸੀ ਕਰਨੀ ਵੈਸੀ ਭਰਨੀ, ਆਪ ਨਾਲ ਵੀ ਹੁਣ ਉਹੀ ਕੁਝ ਜਿਹੜਾ ਉਹ ਹੋ ਰਿਹਾ, ਤੇ ਹੁਣ ਸੀਬੀਆਈ ਨੇ ਕਿਸ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਤੇ ਹੁਣ ਬਣੇਗਾ ਕੀ ਅੱਗੇ?
ਸੁਖਵਿੰਦਰ ਜੀ, ਅੱਜ ਅਰਵਿੰਦ ਕੇਜਰੀਵਾਲ ਦੀ ਸੁਪਰੀਮ ਕੋਰਟ ਦੇ ਵਿੱਚ ਉਹ ਸੁਣਵਾਈ ਸੀ ਅਪੀਲ ਜਿਹੜੀ ਜ਼ਮਾਨਤ ਦੇ ਸੰਬੰਧੀ। ਉਸ ਤੋਂ ਪਹਿਲਾਂ ਜਿਹੜਾ ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ, ਉਹ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਕੀ ਦਿੰਦੀ ਜਾਂ ਕੀ ਨਹੀਂ ਦਿੰਦੀ। ਬੀਤੀ ਰਾਤ ਸੀਬੀਆਈ ਨੇ ਤਿੰਨ ਘੰਟੇ ਨੇ ਅਰਵਿੰਦ ਕੇਜਰੀਵਾਲ ਕੋਲ ਤਿਹਾੜ ਜੇਲ੍ਹ 'ਚ ਐਕਸਾਈਜ਼ ਪਾਲਿਸੀ ਦੇ ਸੰਬੰਧੀ ਕਹਿੰਦੇ ਪੁੱਛਗਿੱਛ ਜਿਹੜੀ ਆ ਉਹ ਕੀਤੀ। ਪੁੱਛਗਿੱਛ ਕਰਨ ਤੋਂ ਬਾਅਦ ਕਿ ਜਦੋਂ ਵੇਖਿਆ ਕਿ ਸਹਿਯੋਗ ਉਹ ਨਹੀਂ ਦੇ ਰਹੇ ਤੇ ਕਹਿੰਦੇ ਕਿ ਉਹਨਾਂ ਨੇ ਤਿਹਾੜ ਜੇਲ੍ਹ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਹੇਠਲੀ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾ ਸਕਦਾ ਰਿਮਾਂਡ ਤੇ ਲੈਣ ਤੇ ਰਿਮਾਂਡ ਵਾਸਤੇ। ਹੁਣ ਐਕਸਾਈਜ਼ ਪਾਲਿਸੀ ਦੇ ਵਿੱਚ ਈਡੀ ਹੁਣ ਤੱਕ ਕਾਫੀ ਬਰੀਕੀ ਨਾਲ ਜਿਹੜੀ ਜਾਂਚ ਕਰ ਚੁੱਕੀ ਹੈ ਔਰ ਉਸ ਤੋਂ ਈਡੀ ਦੀ ਜਾਂਚ ਕਰਨ ਤੋਂ ਪਹਿਲਾਂ ਹੀ ਸੀਬੀਆਈ ਨੇ ਜਿਹੜਾ ਸੀ ਅਰਵਿੰਦ ਕੇਜਰੀਵਾਲ ਨੂੰ ਇੱਕ ਦੋ ਵਾਰ ਬੁਲਾਇਆ ਵੀ, ਪਤਾ ਨਹੀਂ ਇਹ ਗਏ ਕਿ ਨਹੀਂ ਗਏ। ਸੀਬੀਆਈ ਇਸ ਮੁੱਦੇ ਦੀ ਜਾਂਚ ਜਿਹੜੀ ਹੈ ਈਡੀ ਤੋਂ ਪਹਿਲਾਂ ਕਰਦੀ ਹੈ, ਫਿਰ ਈਡੀ ਦਾ ਸਿਲਸਿਲਾ ਸ਼ੁਰੂ ਹੁੰਦਾ ਔਰ ਈਡੀ ਤੋਂ ਬਾਅਦ ਜਿਹੜਾ ਆ ਹੁਣ ਵਰਤਾਰਾ ਜਿਹੜਾ ਸੀਬੀਆਈ ਨੇ ਸ਼ੁਰੂ ਕਰਤਾ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਗ੍ਰਿਫਤਾਰ ਜਿਹੜਾ ਉਹਨਾਂ ਨੇ ਕਰ ਲਿਆ। ਅਰਵਿੰਦ ਕੇਜਰੀਵਾਲ ਹੋਣੀ ਜਦੋਂ ਦੇ ਜੇਲ੍ਹ ਵਿੱਚ ਗਏ ਆ, ਉਦੋਂ ਤੋਂ ਉਹ ਬਾਹਰ ਆਉਣ ਵਾਸਤੇ ਤਰਲੋ ਮੱਛੀ ਹੋ ਰਹੇ ਆ ਕਿ ਜਿੰਨੀ ਜਲਦੀ ਹੋ ਜਾਏ ਮੇਰੀ ਜ਼ਮਾਨਤ ਜਿਹੜੀ ਆ ਉਹ ਹੋ ਜਾਵੇ। ਤੁਸੀਂ ਉਸ ਦਿਨ ਦੇਖ ਲਓ ਕਿ ਜਿਸ ਦਿਨ ਇਹਨਾਂ ਨੂੰ ਜ਼ਮਾਨਤ ਮਿਲਦੀ ਆ ਤਾਂ ਉਸ ਵਕਤ ਤੱਕ ਪੰਜਾਬ ਦੇ ਮੁੱਖ ਮੰਤਰੀ Bhagwant Maan ਹੁਣੀ ਇਹ ਕਹਿ ਦਿੰਦੇ ਸੱਚ ਦੀ ਜਿੱਤ ਹੁੰਦੀ ਹੈ। ਦੂਜੇ ਪਾਸੇ ਫੈਸਲਾ ਜਿਹੜਾ ਸੀ ਮਾਨਯੋਗ ਹਾਈ ਕੋਰਟ ਨੇ ਦੋ ਦਿਨ ਵਾਸਤੇ ਰਾਖਵਾਂ ਰੱਖਿਆ, ਸੋਮ ਤੇ ਮੰਗਲਵਾਰ ਉਹ ਛੁੱਟੀਆਂ ਸੀ, ਉਹਨਾਂ ਨੇ ਕਿਹਾ ਕਿ ਚੌਵੀ ਜਾਂ ਪੱਚੀ ਨੂੰ ਆਪਾਂ ਇਹਦੇ ਸੰਬੰਧੀ ਫੈਸਲਾ ਕਰਾਂਗੇ। ਪਰ ਸੋਮਵਾਰ ਦਿਨ ਚੜ੍ਹਦਿਆਂ ਹੀ ਜਿਹੜੀ ਲੀਗਲ ਟੀਮ ਸੀ ਅਰਵਿੰਦ ਕੇਜਰੀਵਾਲ ਹੋਣਾ ਦੀ ਸੁਪਰੀਮ ਕੋਰਟ ਦਾ ਰੁਖ ਕਰਦੀ ਆ ਤੇ ਉੱਥੇ ਜਾ ਕੇ ਕਹਿੰਦੀ ਆ ਜੀ ਹਾਂਜੀ ਕਿ ਸਾਨੂੰ ਜ਼ਮਾਨਤ ਜਿਹੜੀ ਦੇ ਦਿੱਤੀ ਜਾਵੇ। ਹੁਣ ਸੁਪਰੀਮ ਕੋਰਟ ਦੀ ਟਿੱਪਣੀ ਜਿਹੜੀ ਬੜੀ ਹਰਾਮ ਬਹੁਤ ਵਧੀਆ ਸੀ, ਉਹਨੇ ਕਿਹਾ ਕਿ ਜਦੋਂ ਅਜੇ ਤੱਕ ਸਾਡੇ ਕੋਲ ਫੈਸਲਾ ਹੀ ਨਹੀਂ ਕੋਈ ਆਇਆ ਤਾਂ ਅਸੀਂ ਜ਼ਮਾਨਤ ਮਤਲਬ ਫੈਸਲਾ ਕੀ ਦਈਏ, ਇੱਕ ਮਿੰਟ ਫੈਸਲੇ ਦੀ ਵੇਟ ਜਿਹੜੀ ਆ ਉਹ ਕਰੋ। ਹਾਈ ਕੋਰਟ ਨੇ ਫੈਸਲਾ ਜਿਹੜਾ ਸੁਣਾਤਾ, ਜਿਹਦੇ ਵਿੱਚ ਉਹਨਾਂ ਨੇ ਅਦਾਲਤ ਵੀ ਟਿੱਪਣੀ ਕੀਤੀ ਕਿ ਉਹਨਾਂ ਨੇ ਵਿਵੇਕ ਤੋਂ ਕੰਮ ਜਿਹੜਾ ਜੱਜ ਨੇ ਨਹੀਂ ਲਿਆ, ਜਿਹੜਾ ਛੁੱਟੀਆਂ ਦੇ ਦਰਮਿਆਨ ਜੱਜ ਹੈ।
ਤਾਂ ਹੁਣ ਅੱਜ ਸੁਣਵਾਈ ਜਿਹੜੀ ਸੁਪਰੀਮ ਕੋਰਟ ਸੀ, ਪਰ ਸੁਪਰੀਮ ਕੋਰਟ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਸੀਬੀਆਈ ਨੇ ਗ੍ਰਿਫਤਾਰ ਜਿਹੜਾ ਉਹ ਕਰ ਲਿਆ। ਹੁਣ ਮੁਸ਼ਕਲਾਂ ਤਾਂ ਕੁਦਰਤੀ ਤੌਰ ਤੇ ਵਧਣਗੀਆਂ। ਇਹ ਬਿਲਕੁਲ ਵਰਤਾਰਾ ਉਸੇ ਤਰੀਕੇ ਦਾ ਹੀ ਆ ਕਿ ਜਦੋਂ ਸੁਖਪਾਲ ਸਿੰਘ ਖਹਿਰੇ ਨੂੰ ਇੱਕ ਪਾਸੇ ਜ਼ਮਾਨਤ ਮਿਲਦੀ ਸੀ, ਪੁਲਿਸ ਉਸੇ ਤਰੀਕੇ ਨਾਲ ਗ੍ਰਿਫਤਾਰ ਕਰ ਲੈਂਦੀ ਸੀ। ਤਾਂ ਉਹੀ ਸਥਿਤੀਆਂ ਜਿਹੜੀਆਂ ਨੇ ਉੱਥੇ ਅਹ ਜਿਹੜੀਆਂ ਦਿੱਲੀ ਦੇ ਵਿੱਚ ਬਣ ਗਈਆਂ ਨੇ। ਭਾਜਪਾ ਦੇ ਵਿੱਚ ਉੱਤੇ ਜਿਹੜੇ ਇਹ ਦੋਸ਼ ਜਿਹੜੇ ਲਗਾਏ ਜਾ ਰਹੇ, ਸੰਜੇ ਸਿੰਘ ਹੁਣਾਂ ਨੇ ਇਹ ਦੋਸ਼ ਲਗਾਇਆ ਕਿ ਹਾਂ ਭਾਈ ਅਰਵਿੰਦ ਕੇਜਰੀਵਾਲ ਦੇ ਨੂੰ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਨੇ, ਉਹਨਾਂ ਨਾਲ ਇੱਕ ਵਰਤਾਓ ਜਿਹੜਾ ਮਾੜਾ ਵਰਤਾਓ ਕੀਤਾ ਜਾ ਰਿਹਾ। ਤਾਂ ਸਿੱਧੂ ਸਾਹਿਬ, ਇੱਕ ਪਾਸੇ ਤਾਂ ਇਹ ਵੀ ਗੱਲ ਲੱਗਦੀ ਆ ਕਿ ਇਸ ਵੇਲੇ ਜਿਹੜੀ ਈਡੀ ਜਾਂ ਸੀਬੀਆਈ ਆ ਉਹ ਇਹ ਮਨ ਬਣਾ ਚੁੱਕੀ ਆ ਕਿ ਅਰਵਿੰਦ ਕੇਜਰੀਵਾਲ ਨੂੰ ਕਿਸੇ ਵੀ ਸੂਰਤ ਵਿੱਚ ਅਸੀਂ ਬਾਹਰ ਜਿਹੜਾ ਉਹ ਨਹੀਂ ਨਿਕਲਣ ਦੇਣਾ, ਕਿਉਂਕਿ ਜਿਹੜੇ ਦੂਜੇ ਨੇ ਮਨੀਸ਼ ਸਿਸੋਦੀਆ ਐਰਾ ਵਗੈਰਾ ਜਿਹੜੇ ਉਹ ਵੀ ਇਸੇ ਕਤਾਰ ਦੇ ਨੇ। ਤਾਂ ਜਿਹੜੀ ਸਥਿਤੀਆਂ ਜਿਹੜੀਆਂ ਇਸ ਵੇਲੇ ਜੋ ਬਣੀਆਂ ਨੇ, ਇਹ ਅਰਵਿੰਦ ਕੇਜਰੀਵਾਲ ਵਾਸਤੇ ਬੜਾ ਤਕੜਾ ਜਿਹੜਾ ਝਟਕਾ ਜਿਹੜਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਅੱਜ ਜ਼ਮਾਨਤ ਸੁਪਰੀਮ ਕੋਰਟ 'ਚ ਫੈਸਲਾ ਹੋਣਾ, ਸੀਬੀਆਈ ਨੇ ਨਵੇਂ ਤਰੀਕੇ ਨਾਲ ਗ੍ਰਿਫਤਾਰ ਜਿਹੜਾ ਕਰ ਲਿਆ, ਤਾਂ ਸੁਭਾਵਿਕ ਆ ਕਿ ਉਹ ਅੱਜ ਰਿਹਾ ਜਿਹੜਾ ਉਹ ਨਹੀਂ ਹੋਣਗੇ। ਪਰ ਦੂਜੇ ਪਾਸੇ ਇਹ ਵੀ ਬੜੀ ਹੈਰਾਨੀ ਦੀ ਗੱਲ ਆ ਕਿ ਕੱਲ Bhagwant Maan ਹੋਣੀ ਆਪਣੇ ਨਵੇਂ ਲੋਕ ਸਭਾ ਮੈਂਬਰਾਂ ਦੇ ਨਾਲ ਦਿੱਲੀ ਦੇ ਵਿੱਚ ਸਨ, ਉਹਨਾਂ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਜਿਹੜਾ ਇਸ ਕੰਟੈਂਟ ਦੇ ਵਿੱਚ ਜਿਹੜਾ ਨਹੀਂ ਆਇਆ ਕਿ ਹਾਂ ਵੀ ਧੱਕਾ ਹੋਇਆ। ਪਤਾ ਨਹੀਂ ਉਹਨਾਂ ਦੀ ਚੁੱਪੀ ਅਜੇ ਤੱਕ ਵੀ ਕਈ ਸਵਾਲਾਂ ਨੂੰ ਪੈਦਾ ਜਿਹੜਾ ਉਹ ਕਰਦੀ ਆ। ਸ਼ਾਇਦ ਉਹ ਦਿੱਲੀ ਦਰਬਾਰ ਔਰ ਪੰਜਾਬ ਦਰਬਾਰ ਦਾ ਜਿਹੜਾ ਆਪਸੀ ਝਗੜਾ ਜਾਂ ਅਸੀਂ ਕਹਿ ਸਕਦੇ ਕਿ ਜਿਹੜਾ ਰਫੜ ਪਿਆ, ਸ਼ਾਇਦ ਉਹਨਾਂ ਸਥਿਤੀਆਂ ਕਰਕੇ ਹੀ Bhagwant Maan ਹੋਣਾਂ ਨੇ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਨਹੀਂ ਤਾਂ ਉਹਨਾਂ ਨੇ ਇਹ ਜ਼ਰੂਰ ਕਹਿਣਾ ਸੀ ਕਿ ਸੱਚਾਈ ਦੀ ਜਿੱਤ ਦੇ ਉੱਤੇ ਕੇਂਦਰ ਜਿਹੜਾ ਆ ਉਹ ਲਗਾਮ ਲਾ ਰਿਹਾ, ਕੋਈ ਇੱਦਾਂ ਦਾ ਬਿਆਨ Bhagwant Maan ਹੋਣਾਂ ਦਾ ਜ਼ਰੂਰ ਆਉਂਦਾ, ਪਰ ਅਜੇ ਤੱਕ ਆਇਆ ਨਹੀਂ। ਬਾਕੀ ਹਾਂ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਜ਼ਰੂਰ ਵਧੀਆਂ ਨੇ ਤੇ ਭਵਿੱਖ ਦੇ ਵਿੱਚ ਅਜੇ ਇੰਨੀ ਛੇਤੀ ਉਹ ਬਾਹਰ ਆਉਂਦੇ ਦਿਖਾਈ ਦਿੰਦੇ ਨੇ।
ਦਿੰਦੇ ਬਿਲਕੁਲ। ਚਲੋ ਉਧਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਸਹੁੰ ਜਿਹੜੀ ਆ ਉਹ ਕੱਲ ਨਹੀਂ ਚੁਕਾਈ ਗਈ। ਬਾਕੀ ਦੇ ਸੰਸਦ ਮੈਂਬਰਾਂ ਦੇ ਪੰਜਾਬ ਦਿਆਂ ਨੇ ਉਹ ਚੱਕ ਲਈ ਹੈ ਤੇ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਜਿਹੜੀ ਚੁਕਾਈ ਗਈ। ਹੁਣ ਕੀ ਲੱਗਦਾ ਹੈ ਕਿ ਕਦੋਂ ਤੱਕ ਸਹੁੰ ਚੁਕਾਈ ਜਾ ਸਕਦੀ ਹੈ? ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਾਂ ਕੋਰਟ ਦੇ ਰਾਹ ਕੋਰਟ ਦਾ ਵੀ ਸਹਾਰਾ ਲਿਆ ਜਾ ਸਕਦਾ ਔਰ ਨਾਲ ਹੀ ਨਾਲ ਉਹਨਾਂ ਦੇ ਪਿਤਾ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਜੇਕਰ ਸਹੁੰ ਨਾ ਚੁਕਾਈ ਗਈ ਤੇ ਪੰਜਾਬ ਅਤੇ ਕੇਂਦਰ ਸਰਕਾਰ ਆਗਿਆ ਦੇਵੇ, ਜੇ ਨਾ ਚੁਕਾਈ ਗਈ ਤਾਂ ਲੋਕ ਰੋਹ ਦਾ ਸਾਹਮਣਾ ਕਦੇ ਕਰਨਾ ਪਊਗਾ ਔਰ ਚੇਤਾਵਨੀ ਵੀ ਉਹਨਾਂ ਨੇ ਦਿੱਤੀ ਹੈ ਸੰਘਰਸ਼ ਦੀ ਉਹਨਾਂ ਦੇ ਪਿਤਾ ਨੇ। ਕਿਵੇਂ ਦੇਖਦੇ ਹੋ, ਸਹੁੰ ਤਾਂ ਮੈਨੂੰ ਲੱਗਦਾ ਚੁਕਾ ਦਿੱਤੀ ਜਾਊਗੀ ਅਣਖ ਸਾਹਿਬ, ਜੇ ਅੱਜ ਨਹੀਂ ਤਾਂ ਕੱਲ ਕੋਰਟ ਦੇ ਰਾਹੀਂ ਵੀ ਚੁਕਾਉਣੀ ਪੈ ਸਕਦੀ ਹੈ ਸਰਕਾਰ।
ਆ ਬਿਲਕੁਲ ਸੁਖਵਿੰਦਰ ਜੀ, ਇਹ ਤਾਂ ਜ਼ਰੂਰੀ ਹੈ ਕਿ ਜਿਹੜਾ ਬੰਦਾ ਇੱਕ ਉਮੀਦਵਾਰ ਲੋਕਾਂ ਦੇ ਭਾਰੀ ਫਤਵੇ ਨਾਲ ਚੁਣਿਆ ਗਿਆ ਤੇ ਸੰਸਦ ਵਿੱਚ ਪਹੁੰਚਿਆ, ਉਸ ਨੂੰ ਅਦਾਲਤ ਕਾਨੂੰਨੀ ਕਾਨੂੰਨ ਜਿਹੜਾ ਸੰਵਿਧਾਨ ਸਹੁੰ ਚੁੱਕਣ ਦੀ ਇਜਾਜ਼ਤ ਜਿਹੜੀ ਉਹ ਦਿੰਦਾ। ਹੁਣ ਉਹਨਾਂ ਦੇ ਮਾਪਿਆਂ ਨੇ ਕਹਿੰਦੇ ਕਿ ਪੈਰੋਲ ਪੈਰੋਲ ਵਾਸਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਜਿਹੜੀ ਚਿੱਠੀ ਜਿਹੜੀ ਉਹ ਲਿਖੀ, ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਮੁੱਖ ਸਕੱਤਰ ਪੰਜਾਬ ਨੂੰ ਭੇਜੀ ਤੇ ਪੰਜਾਬ ਨੇ ਅੱਗੋਂ ਫਿਰ ਕੇਂਦਰ ਸਰਕਾਰ ਤੋਂ ਭੇਜਿਆ ਤੇ ਕੇਂਦਰ ਸਰਕਾਰ ਨੇ ਇਹਦੇ ਸੰਬੰਧੀ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਲਿਆ।
ਹੁਣ ਇੱਕ ਤਰੀਕਾ ਤਾਂ ਸੁਖਵਿੰਦਰ ਜੀ ਇਹ ਹੋ ਸਕਦਾ ਕਿ ਅੰਮ੍ਰਿਤਪਾਲ ਨੂੰ ਇਹਨਾਂ ਨੇ ਜੇਲ੍ਹ ਵਿੱਚ ਹੀ ਰੱਖਣਾ, ਸ਼ਾਇਦ ਇਸੇ ਹੀ ਕਾਰਨ ਤਿੰਨ ਜੂਨ ਨੂੰ, ਜਿਸ ਦਿਨ ਚਾਰ ਜੂਨ ਨੂੰ ਨਤੀਜੇ ਹੁੰਦੇ ਆ, ਉਹ ਤਿੰਨ ਜੂਨ ਤੋਂ ਪਹਿਲਾਂ ਹੀ ਉਹਨਾਂ ਦੀ ਵਾਸਤੇ ਇੱਕ ਸਾਲ ਦੀ ਜਿਹੜੀ ਐਨ ਐਸ ਜਿਹੜੀ ਵਧਾ ਦਿੱਤੀ ਜਾਂਦੀ ਹੈ। ਤਾਂ ਕੇਂਦਰ ਤੇ ਪੰਜਾਬ ਸਰਕਾਰ ਦੇ ਜਿਹੜੇ ਇਰਾਦੇ ਆ ਸੁਖਵਿੰਦਰ ਜੀ, ਇਹਦੇ ਤੋਂ ਸਪਸ਼ਟ ਹੋ ਜਾਂਦੇ ਆ ਕਿ ਏਡੀ ਛੇਤੀ ਉਹਨਾਂ ਨੂੰ ਉਹਨਾਂ ਨੇ ਸਹੁੰ ਚੁੱਕਣ ਨਹੀਂ ਦੇਣੀ। ਲੰਮਾ ਪ੍ਰੋਸੈਸ ਜਿਹੜਾ ਆ ਉਹ ਜ਼ਰੂਰ ਹੋਊਗਾ ਕਿ ਤੇ ਕਾਨੂੰਨੀ ਪ੍ਰਕਿਰਿਆ ਜਿਸ ਤਰੀਕੇ ਨਾਲ ਉਹ ਕੋਰਟ ਦਾ, ਅਦਾਲਤ ਦਾ ਸਹਾਰਾ ਲੈ ਕੇ ਉਹਨਾਂ ਦੇ ਮਾਪੇ ਜਿਹੜੇ ਆ ਉਹ ਜ਼ਰੂਰ ਸਹੁੰ ਚੁਕਾਉਣ ਵਾਸਤੇ ਜਿਹੜੀ ਕਾਨੂੰਨੀ ਪ੍ਰਕਿਰਿਆ ਦਾ ਸਹਾਰਾ ਲੈ ਸਕਦੇ ਆ। ਇੱਕ ਜਾਣਕਾਰੀ ਜਿਸ ਤਰੀਕੇ ਨਾਲ ਤੁਸੀਂ ਹਰਪ੍ਰੀਤ ਸਿੰਘ ਵੱਲੋਂ ਸਾਂਝੀ ਕੀਤੀ ਆ, ਇੱਕ ਸਾਂਝੀ ਆਪਾਂ ਮੈਂ ਵੀ ਆਪਣੇ ਵੱਲੋਂ ਕਰ ਰਿਹਾ ਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਹੁਣੀ ਹਲਕਾ ਖਡੂਰ ਸਾਹਿਬ ਤੋਂ ਜਿੱਤੇ ਨੇ ਲੋਕ ਸਭਾ ਦੇ ਮੈਂਬਰ, ਤੇ ਪਤਾ ਲੱਗਾ ਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਵੀ ਹਲਕਾ ਗਿੱਦੜਬਾਹਾ ਦੀ ਜਿਹੜੀ ਜਿਮਨੀ ਚੋਣ ਹੋਣੀ ਆ ਉੱਥੋਂ ਉਹ ਚੋਣ ਲੜਨ ਦੀ ਤਿਆਰੀ ਦੇ ਵਿੱਚ ਨੇ। ਇਹ ਐਲਾਨ ਉਹਨਾਂ ਦੇ ਬੇਟੇ ਆਕਾਸ਼ਦੀਪ ਸਿੰਘ ਵੱਲੋਂ ਜਿਹੜਾ ਉਹ ਕਰ ਦਿੱਤਾ ਗਿਆ ਕਿ ਬਾਜੇਕੇ ਪ੍ਰਧਾਨ ਮੰਤਰੀ ਉੱਥੋਂ ਚੋਣ ਲੜਨਗੇ ਗਿੱਦੜਬਾਹਾ। ਹੁਣ ਸਿੱਧੂ ਸਾਹਿਬ, ਇੱਕ ਪਾਸੇ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਕੱਲ੍ਹ ਸਹੁੰ ਚੁੱਕ ਲਈ, ਸੰਵਿਧਾਨ ਦੇ ਪ੍ਰਤੀ ਪੂਰਨ ਤੌਰ ਤੇ ਨਿਸ਼ਠਾ ਚ ਵਿਖਾਈ। ਹੁਣ ਇਸ ਵੇਲੇ ਪ੍ਰਧਾਨ ਮੰਤਰੀ ਬਾਜੇਕੇ ਵੀ ਜਿਹੜਾ ਭਗਵੰਤ ਸਿੰਘ ਬਾਜੇਕੇ ਆ, ਉਹ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਤਾਂ ਕੀ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਅਜਿਹੇ ਹਾਲਾਤਾਂ ਦੇ ਵਿੱਚ ਕਿ ਜਦੋਂ ਅਜਿਹੇ ਲੋਕ ਖਾਸ ਤੌਰ ਤੇ ਬਾਜੇਕੇ ਵਰਗੇ ਜਿਨ੍ਹਾਂ ਨੇ ਉਸ ਸਮੇਂ ਵੱਖ-ਵੱਖ ਵਿਵਾਦਾਂ 'ਚ ਰਹੇ, ਕੀ ਉਹਨਾਂ ਨੂੰ ਚੋਣ ਲੜ ਕੇ ਇਸ ਸਥਿਤੀ ਤੱਕ ਪਹੁੰਚਣ ਦੀ ਆਗਿਆ ਦੇਣਗੇ ਕਿ ਹਾਂ ਭਈ ਤੁਸੀਂ ਚੋਣ ਲੜੋ, ਜਿੱਤੋ, ਤਾਂ ਫਿਰ ਆਣ ਕੇ ਪੰਜਾਬ ਦੇ ਉਹ ਜਾਂ ਕੇਂਦਰ ਦੇ ਹਾਲਾਤ ਜਿਹੜੇ ਉਹਨਾਂ ਦੀ ਮਰਜ਼ੀ ਅਨੁਸਾਰ ਨੇ ਉਹ ਉਸ ਤਰੀਕੇ ਨਾਲ ਚੱਲਣ? ਸੋ ਮੈਨੂੰ ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਹੜੀ ਅੰਮ੍ਰਿਤਪਾਲ ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜੀ ਦੇਰੀ ਜਾਂ ਰੁਕਾਵਟ ਇਸੇ ਕਰਕੇ ਪਾਈ ਜਾ ਰਹੀ ਹੈ ਕਿ ਹਾਂ ਭਈ ਕੋਈ ਗੱਲ ਨਹੀਂ, ਜੇ ਤੁਸੀਂ ਜਿੱਤ ਵੀ ਗਏ ਕਿ ਰੈਡੀਕਲ ਲੋਕਾਂ ਜੇ ਉਹਨਾਂ ਹਲਕਿਆਂ ਦੇ ਵਿੱਚ ਤੁਸੀਂ ਜਿੱਤ ਗਏ, ਹਾਲਾਂਕਿ ਜਿੰਨੀਆਂ ਵੋਟਾਂ ਪਈਆਂ ਨੇ ਉਹ ਸਿਰਫ ਤੇ ਸਿਰਫ ਗਰਮ ਖਿਆਲੀਆਂ ਨਹੀਂ ਪਈਆਂ, ਬਹੁਤ ਕੁਝ ਉੱਥੇ ਰਾਜਨੀਤੀ ਵੀ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜੀ ਹੋਈ ਆ, ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਤੇ ਇਲਜ਼ਾਮ ਲੱਗਦੇ ਨੇ ਕਿ ਇੱਕ ਦੂਜੇ ਨੂੰ ਹਰਾਉਣ ਦੀ ਬਜਾਏ ਉਹਨਾਂ ਨੇ ਭਾਰੀ ਫਤਵਾ ਜਿਹੜਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਦਵਾਤਾ। ਤੇ ਸ਼ਾਇਦ ਅਜਿਹੀ ਸਥਿਤੀ ਜਿਹੜੀ ਆ ਕੇਂਦਰ ਦੇ।
ਅਣਖ ਸਾਹਿਬ, ਇਹਨਾਂ ਦੇ ਕਹਿਣ ਕੂਣ ਤੇ ਕਿਹੜੀਆਂ ਵੋਟਾਂ ਪੈਣੀਆਂ ਜੀ, ਇਹਨਾਂ ਦੇ ਕਹਿਣ ਕੂਣ ਤੇ ਵੋਟਾਂ ਨਹੀਂ ਪੈਂਦੀਆਂ। ਇਹ ਇੱਕ ਗੱਲ ਹੈ ਕਿ ਜਿਹਦੇ ਨਾਲ ਧੱਕਾ ਹੁੰਦਾ ਪੰਜਾਬ ਉਹਦੇ ਨਾਲ ਜਿਹੜਾ ਉਹ ਖੜਦਾ ਵਾ ਜੀ। ਤਾਂ ਅੰਮ੍ਰਿਤਪਾਲ ਸਿੰਘ ਦੇ ਨਾਲ ਧੱਕਾ ਜ਼ਰੂਰ ਹੋਇਆ ਔਰ ਪੰਜਾਬ ਉਹਦੇ ਨਾਲ ਖੜਿਆ। ਔਰ ਦੂਜੇ ਪਾਸੇ ਸਥਿਤੀਆਂ ਕੋਈ ਬਹੁਤੀਆਂ Aam Aadmi Party ਵਾਸਤੇ ਵੀ ਸੁਖਾਲੀਆਂ ਨਹੀਂ, ਔਰ ਤੇ ਜੇ ਉਹਨਾਂ ਵਾਸਤੇ ਸੁਖਾਲੀਆਂ ਨਹੀਂ ਤਾਂ ਜਿਹੜੇ ਲੋਕ ਮੁੜਨਾ akali dal ਤੇ ਕਾਂਗਰਸ ਕੋਲੇ ਵੀ ਨਹੀਂ ਸੀ ਚਾਹੁੰਦੇ, ਤਾਂ ਜਿੱਥੇ ਜਿੱਥੇ ਸੀ ਉਹਨਾਂ ਨੇ ਆਪਸ਼ਨ ਉੱਥੇ ਉੱਥੇ ਵੋਟਾਂ ਅਣਖੀ ਸਾਹਿਬ ਪਾਈਆਂ ਨੇ। ਚਲੋ ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।